ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਸੀ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਕੋਟ ਸਦਰ ਖਾਂ ਆ ਜਾਂਦਾ ਸੱਜਣੋ, ਤੇ ਜ਼ਿਲ੍ਹੇ ਦੀ ਗੱਲ ਕਰ ਲਈਏ ਤਾਂ ਮੋਗਾ ਆ ਜਾਂਦਾ। ਨੇੜੇ ਧਰਮਕੋਟ, ਈਸੇ ਖਾਂ ਕੋਟ ਇਹਦੇ ਆਂਢ ਗੁਆਂਢ ਦੇ ਨਗਰ ਆ, ਮੇਨ ਸ਼ਹਿਰ ਆ ਜਿਹੜੇ ਸੱਜਣੋ, ਤੇ ਸੈਂਟਰ ਦੇ ਵਿੱਚ ਇਹ ਜਿਹੜਾ ਈਸੇ ਕੋਟ ਸਦਰ ਖਾਂ ਨਗਰ ਆ। ਸੋਨੂ ਵੀਰ ਕੋਲੇ ਪਹੁੰਚੇ ਸੀ, ਤੁਹਾਨੂੰ ਦੋ ਜਾਨਵਰ ਤਾਂ ਇਹ ਵਿਖਾਉਣੇ ਆ, ਤੇ ਇੱਕ ਵੀਰ ਦੇ ਕੋਲੇ ਆਹ ਬੂਰਾ ਕੱਟਾ ਵੀ ਆ ਸੱਜਣੋ, ਇਹ ਵੀ ਵਿਕਰੀ ਵਾਸਤੇ ਆ। ਤੇ ਇੱਕ ਆ ਗਈ ਸੱਜਣੋ ਭਰਾ ਦੇ ਕੋਲੇ ਗਊ, ਜੇ ਰੇਲ ਗੱਡੀ ਦੇ ਡੱਬੇ ਜਿੱਡੀ ਕਹਿ ਦਈਏ ਨਾ ਤੇ ਕੋਈ ਅਥਕਥਨੀ ਨਹੀਂ। ਭਰਾ ਦੂਸਰੀ ਸਾਈਡ ਖੜਾ ਤੁਹਾਨੂੰ ਨਜ਼ਰ ਆਉਂਦਾ ਹੋਊਗਾ, ਤੇ ਉਹਦੇ ਕੱਦ ਕਾਠ ਤੋਂ ਅੰਦਾਜ਼ਾ ਲਾ ਲਿਓ, ਜ਼ਿਆਦਾ ਬੋਲਣ ਦੀ ਲੋੜ ਨਹੀਂ ਇਹਦੇ ਬਾਰੇ। ਬੜੇ ਵੱਡੇ ਢਾਂਚੇ ਦੀ ਵੱਡੀ ਵਹਿੜ ਭਰਾ ਦੇ ਕੋਲੇ ਆਈ ਆ, ਬੜਾ ਚੰਗਾ ਜਿਹੜਾ ਮਿਲਕ ਰਿਕਾਰਡ ਆ ਇਹਦਾ, ਦੁੱਧ ਦਾ ਰਿਕਾਰਡ ਬੜਾ ਚੰਗਾ ਮਗਰਲੇ ਸੂਏ ਦਾ। ਆਜੋ ਡਿਟੇਲ ਲੈ ਲੈਨੇ ਆ। ਇੱਕ ਬਿਲਕੁਲ ਤਾਜੀ ਸੂਈ ਝੋਟੀ ਆ ਭਰਾ ਦੇ ਕੋਲੇ, ਕਿਹੜਾ ਸੂਆ ਸੂਈ, ਕਿੰਨਾ ਦੁੱਧ, ਇਹਦੀ ਵੀ ਜਾਣਕਾਰੀ ਜਿਹੜੀ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਆ। ਤੇ ਰੇਟ ਵੀਰ ਦੇ ਹੁੰਦੇ ਆ ਤੁਹਾਡੇ ਲੈਣ ਦੇਣ ਵਾਲੇ। ਸੋਨੂ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾ ਮੇਰਾ ਭਰਾ?
ਬਹੁਤ ਵਧੀਆ ਜੀ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਤੇ ਆਪਣਾ ਐਡਰੈਸ ਭੈਣਾਂ ਭਰਾਵਾਂ ਨਾਲ ਕਰ।
ਪਿੰਡ ਕੋਟ ਸਦਰ ਖਾਂ, ਜ਼ਿਲ੍ਹਾ ਮੋਗਾ। ਮੋਬਾਈਲ ਨੰਬਰ 8872218319।
ਇੱਕ ਵਾਰੀ ਹੋਰ ਰਿਪੀਟ ਕਰਿਓ।
8872218319।
ਤੇ ਇੱਥੋਂ ਆਪਾਂ ਨੂੰ ਈਸੇ ਖਾਂ ਕੋਟ ਕਿੰਨਾ ਕਾ?
2.5 ਕਿਲੋਮੀਟਰ ਜੀ।
2.5 ਤੋਂ 3 ਕਿਲੋਮੀਟਰ ਦੀ ਦੂਰੀ ਤੇ ਇਹ ਆ, ਤੇ 3-4 ਕਿਲੋਮੀਟਰ ਤੇ ਧਰਮਕੋਟ ਹੋਊ, ਹਨਾ?
ਹਾਂਜੀ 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 20 ਕਿਲੋਮੀਟਰ ਮੋਗਾ ਆਪਾਂ ਨੂੰ।
ਸੈਂਟਰ ਚ ਆ ਗਏ ਆਪਾਂ। 20 ਕਿਲੋਮੀਟਰ ਮੋਗਾ ਆਪਾਂ ਨੂੰ, ਵੱਡਾ ਸ਼ਹਿਰ।
ਹਾਂਜੀ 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 ਹਾਂਜੀ।
ਤੇ ਸੋਨੂ ਵੀਰੇ, ਜੇ ਇਹਦੀ ਗੱਲ ਕਰੀਏ ਤਾਂ ਸੂਆ ਕਿਹੜਾ ਸੂਈ ਆ?
ਦੂਜਾ ਸੂਆ ਸੂਈ ਆ ਜੀ ਝੋਟੀ।
ਠੀਕ ਆ,
ਅੱਜ ਨੂੰ ਤੀਜਾ ਦਿਨ ਏ, ਮਗਰ ਕੱਟੀ ਏ।
ਓਕੇ।
ਹਾਂ।
ਤਿੰਨਾਂ ਦਿਨਾਂ ਦੀ ਸੂਈ ਆ, ਦੂਜਾ ਸੂਆ ਸੂਈ, ਮਗਰ ਆ ਗਈ ਕੱਟੀ।
ਹਾਂਜੀ ਹਾਂਜੀ। ਬੋਲਾ ਹੋਵੇਗਾ ਕੋਈ 9 ਦੇ 8-9 ਦੇ ਵਿਚਕਾਰ, 8 ਦੀ ਗਰੰਟੀ ਤੇ ਭੇਜ ਦਾਂਗੇ 8 ਕਿਲੋ ਦੀ।
8 ਕਿਲੋ ਯਾਰ ਜਿਹੜਾ ਮਰਜ਼ੀ ਕੰਡਾ ਲੈ ਕੇ ਤੁਰਿਆ ਫਿਰੇ ਵੀ ਮੈਨ ਵਾਲਾ।
ਮੈਂ ਨਾ ਬਾਈ, ਹਾਂਜੀ ਹਾਂਜੀ, ਐਵੇਂ ਆਪਾਂ ਕਹਿੰਦੇ ਵੱਧ ਕੀ ਫਾਇਦਾ, ਤਾਜ਼ੀ ਸੂਈ।
ਤੋ ਕੱਢ ਖੰਮਲੇ ਭਰਾ, ਤੇ ਚੋਣ ਚਾਣ ਤਾਂ ਚੰਗਾ ਹੋਊ।
ਮੈਂ ਆਣਾ ਬਾਈ 100 ਦੀ 100
ਬਾਕੀ ਹੁਣ ਦੋ ਦੋ ਧਾਰਾਂ ਮਰਾ ਦਈਏ ਹਨਾ।
ਮਰਾ ਦਿੰਦੇ।
ਸੱਜਣੋ, ਤੋਰਾ ਚੈੱਕ ਕਰ ਲਓ, ਵੇਖੋ ਮਗਰ ਇਹਦੇ ਆ ਗਈ ਕੱਟੀ, ਲੇਵੇ ਦੀ ਸਾਫ ਸੁਥਰੀ ਆ ਝੋਟੀ ਤੇ ਬਿਲਕੁਲ ਤਾਜੀ ਸੂਈ। ਭਰਾ ਨੇ ਤੁਹਾਨੂੰ ਦੱਸਿਆ ਜਿਵੇਂ ਤਿੰਨਾਂ ਚਾਰਾਂ ਦਿਨਾਂ ਦੀ ਸੂਈ। ਬਾਕੀ ਆਪਾਂ ਬੱਚਾ ਲਾ ਕੇ ਤੁਹਾਨੂੰ ਐਨ ਤਸੱਲੀ ਨਾਲ ਧਾਰਾਂ ਧੂਰਾਂ ਵਿਖਾ ਦਿਆਂਗੇ, ਕਿਉਂਕਿ ਅੱਧਾ ਪਸ਼ੂ ਜਿਹੜਾ ਉਹ ਖਰੀਦਿਆ ਜਾਂਦਾ ਜਦੋਂ ਧਾਰਾਂ ਧੂਰਾਂ ਚੈੱਕ ਹੋ ਜਾਣ ਹਨਾ। ਥੋੜੀ ਕੈਮਰੇ ਤੋਂ ਡਰਦੀ ਆ, ਬਾਕੀ ਓਕੇ ਰਿਪੋਰਟ। ਤੇ ਲਿਆ ਖਾਂ ਕੱਟੀ ਫਿਰ।
ਚੱਲ ਚੱਲ।
ਤੇ ਆਹ ਕੱਟਾ ਵੀ ਜੇ ਕਿਸੇ ਭੈਣ ਭਰਾ ਨੇ ਆਪਦੇ ਪਸ਼ੂਆਂ 'ਚ ਕੋਈ ਮਾਲੀ ਬਣਾਉਣਾ ਤਾਂ ਤਾਂ ਵੀ ਸੰਪਰਕ ਕਰ ਲਿਓ। ਵੀਰ ਕਹਿੰਦਾ ਵੀ ਜੇ ਕੋਈ ਚਾਹਵਾਨ ਹੋਇਆ ਤਾਂ ਕਹਿੰਦਾ ਦੇ ਦਿਆਂਗੇ। ਆਹ ਆ ਗਈ ਇਹਦੀ ਕੱਟੀ, ਜਿਹੜੀ ਮੰਨ ਲਓ ਵੀ ਇਸ ਝੋਟੀ ਦੀ ਆ। ਲਓ ਬੱਚਾ ਲਾਤਾ, ਪਸਮੇ ਆਉਂਦੀ ਆ, ਤੁਹਾਨੂੰ ਧਾਰਾਂ ਚੈੱਕ ਕਰਾ ਦਿੰਨੇ ਆ ਤੇ ਉਦੋਂ ਬਾਅਦ ਵਿਖਾਉਣੀ ਤੁਹਾਨੂੰ। ਮੰਨ ਲਓ ਵੀ ਜੇ ਕੋਈ ਭੈਣ ਭਰਾ ਚੰਗੇ ਦੁੱਧ ਵਾਲੀ ਗਾਂ ਭਾਲਦਾ ਤਾਂ ਫਿਰ ਕਹਿ ਦਈਏ ਨਾ ਕੋਠੇ ਜਿੱਡੀ ਖੜੀ ਆ ਸੋਨੂ ਦੇ ਘਰੇ, ਤੇ ਅੱਜ ਕੋਠੇ ਜਿੱਡੀ ਗਾਂ ਖੜੀ ਆ। ਕਰਮਾਂ ਵਾਲੀ ਜਿਉਂਦੀ ਰਵੇ, ਕਿੱਥੇ ਜਾ ਕੇ ਇਹਨੇ ਨੀਰ ਪਿਆਉਣਾ ਉਹ ਇਹਦਾ ਅੰਜਾਲ ਆ। ਸੱਜਣੋ, ਪਸਮਾ ਜਿਹੜਾ ਕਰਮਾਂ ਵਾਲੀ ਝੋਟੀ ਨੇ ਕਰ ਲਿਆ ਤੇ ਸੋਨੂੰ ਕਹਿੰਦਾ ਵੀ ਆਪਾਂ ਧਾਰਾਂ ਜਿਹੜੀਆਂ ਦੋ ਦੋ ਆ ਕਿਸੇ ਭੈਣਾਂ ਭਰਾਵਾਂ ਨੂੰ ਵਿਖਾ ਦਈਏ। ਆਹ ਵੇਖੋ, ਬਾਕੀ ਧਾਰ ਧੂਰ ਲੈਂਦੀ ਆ। ਮੇਰਾ ਮੰਨਣਾ ਵੀ ਚੋਣ ਪੋਲਾ ਹੋਊਗਾ। ਬਾਕੀ ਵੀਰ ਹਾਂ, ਨਹੀਂ ਨਹੀਂ, ਓਕੇ ਰਿਪੋਰਟ।
ਵੇਖੋ ਜੀ।
ਤੇ ਆਹ ਵੇਖੋ ਮਗਰਲੇ ਥਣਾਂ ਦੀ ਭੂਰ ਛਿੱਟੇ ਵੱਲੋਂ ਬੇਫਿਕਰ ਹੋ ਜਿਓ।
ਪੂਰੀ ਬਾਈ ਚਵਾਈ ਦੀ ਬਾਈ ਬੜੀ ਨਰਮ।
ਅੱਛਾ, ਆਉਂਦੀ ਮੋਗੇ ਵਾਂਗੂ ਨਾ।
ਵੇਖ ਲਾ ਤੇਰੇ ਸਾਹਮਣੇ ਵੇਖ ਲਾ। ਮੈਂ ਜਿਵੇਂ ਮਰਜੀ
ਨਹੀਂ, ਓਕੇ ਆ ਜੱਟਾ,
ਐਵੇਂ ਆਪਾਂ ਸਪਲਾਈਆਂ ਮਾਰੀਏ ਕੀ ਫਾਇਦਾ।
ਉਹਦਾ ਕੀ ਫਾਇਦਾ ਹਨਾ। ਤੇ ਐਂ ਦੱਸ ਵੀ ਦੇ ਕਿੰਨੇ ਦੀ ਦਈਏ, ਹਾੜੀ ਦਾ ਸੀਜ਼ਨ ਵੀ ਚੱਲ ਪਿਆ ਹੀ ਹੁਣ।
ਹਾਂਜੀ। ਮੁੱਲ 90 ਦਾ ਜੀ, ਮਾਨਤਾਨ ਕਰਦਾ।
ਮੁੱਲ 90,000 ਤੇ ਮਾਨਤਾਨ ਕਿੰਨਾ ਕੁ ਕਰ ਦਈਏ?
90। ਹਾਂ ਹਾਂ। ਆ ਬਾਈ ਯਸ ਤੇ 9 85,000 ਦੀ ਹੋ ਜਾਣੀ।
ਯੈਸ ਤੇ ਨੋ 85,000 ਦੀ। ਬਾਕੀ ਚੱਲ ਜਿਹੜਾ ਫੋਨ ਲਾਊਗਾ ਮਾੜਾ ਮੋਟਾ ਪਿਆਰ ਮੁਹੱਬਤ ਕਰ ਦਿਆਂਗੇ।
ਹਾਂ ਬਾਈ, ਤੇਰੇ ਸਾਹਮਣੇ ਆ, ਐਡੇ ਭਾਅ ਕੋਈ ਨਹੀਂ ਮੈਂ ਦਿੰਦਾ।
ਸੱਜਰ ਨਹੀਂ ਦਿੰਦਾ, ਤੋਕੜਾਂ ਵੀ ਕੀ ਜਾਂਦੀਆਂ।
ਹਾਂ, ਤੇਰੇ ਸਾਹਮਣੇ ਆ, ਚੱਲ ਆਪਾਂ ਨੂੰ ਵੀ ਭਾਅ ਨਾਲ ਆਈ ਤੇ ਆਪਾਂ ਹੀ ਭਾਅ ਨਾਲ ਹੀ ਦੇ ਮਾਨਤਾਨ ਹੋ।
ਵਾਕਿਆ 85,000 ਚੋਂ ਛੋੜ ਛੱਪਾ।
ਹਾਂ ਹਾਂ।
ਧੰਨਵਾਦ। ਤੇ ਇਹਦਾ ਕੀ ਲੇਖਾ ਜੋਖਾ?
ਆ ਬਾਈ ਸੂਣ ਵਾਲੀ ਵਹਿੜ, ਕੋਈ ਹਫਤਾ ਕੱਢ ਜੇਗੀ।
ਹਫਤਾ ਲੈ ਜੂ।
ਹਾਂਜੀ ਹਾਂਜੀ।
ਠੀਕ ਆ।
ਹਿਸਾਬ ਕਿਤਾਬ ਸੂਆ ਬਾਈ ਕੋਈ ਦੂਜਾ ਮੰਨ ਲੈ, ਤੀਜਾ ਮੰਨ ਲੈ, ਕੋਈ ਤੀਜਾ ਹੀ ਮੰਨੇ।
ਸੂਆ ਕਿਹੜਾ ਸੂਗੀ? ਤੀਜਾ ਸੂਆ ਮੰਨ ਲੈ।
ਹਾਂਜੀ ਹਾਂਜੀ।
ਤੇ ਬਾਕੀ ਵੱਡੀ ਵੱਡੀ ਤਾਂ ਕਹਿਣ ਦੀ ਲੋੜ, ਦੱਸਣ ਦੀ ਲੋੜ ਨਹੀਂ।
ਮੈਂ ਦੱਸਣ ਦੀ ਲੋੜ ਹੀ ਨਹੀਂ।
ਦੁੱਧ ਦਾ ਕੀ ਰਿਕਾਰਡ ਆ ਇਹਦਾ?
ਉਹਨਾਂ ਕਿਹਾ ਜੀ ਅਸੀਂ 40 ਕਿਲੋ ਚੋਇਆ।
40 ਕਿਲੋ ਦੁੱਧ ਜਿਹੜਾ ਇਹਦਾ ਮਗਰਲੇ ਸੂਏ ਦਾ ਰਿਕਾਰਡ ਆ। ਤੇ ਬਾਕੀ ਐਤਕੀ ਜੇਬ ਜੀ ਕੋਈ ਸੇਵਾ ਕਰ ਲੂਗਾ ਹਨਾ।
ਹਾਂਜੀ ਹਾਂਜੀ। ਬਾਈ ਉਹ ਤਾਂ ਜਿਹੋ ਜਿਹਾ ਪਾਵਾਂ ਤੇ ਉਹੋ ਜਿਹਾ ਚਾਰੂ ਚੂਰੂ ਬਹੁਤ ਹੈ, ਤੜਕੀ ਹੈਗੀ ਆਪਣੇ ਕੋਲ।
ਤੜਕੇ ਹੀ ਆਈ ਆ। ਤੇ ਬਾਕੀ ਸੱਜਣੋ ਮਿਲਕ ਵੇਨ ਵੀ ਐ ਆਉਂਦੀ ਆ ਕਰਮਾਂ ਵਾਲੀ ਨੂੰ ਜਿਵੇਂ ਮੱਛੀ ਮੋਟਰ ਦਾ ਪੈਪ ਆਉਂਦਾ ਹੁੰਦਾ। ਤੇ ਬਾਕੀ ਥਣ ਹੱਥੀਂ ਚਵਾਈ ਵਾਲਾ ਗੁਲਾਬੀ ਲੱਗਾ। ਬਾਕੀ ਟਿੱਪਣ ਟੁੱਪਣ 100 ਦੀ 100।
ਬਾਈ 100 ਦੀ 100, ਅਗਲਾ ਦੀ ਤਸੱਲੀ ਕਰਕੇ ਲੈ ਜਾਏ।
ਆਹੋ, ਆਪਾਂ ਵੀ ਰੁਪਈਏ ਖਰਚੇ ਆ। ਤੇ ਬਾਕੀ ਹਜੇ ਯਾਰ 10 ਦਿਨ ਜਿਵੇਂ ਸੂੰਦੀ ਨਹੀਂ ਬਣੀ ਹੁਣ ਵੀ ਬਹੁਤ ਆ ਹਨਾ।
ਹਾਂਜੀ ਹਾਂਜੀ। ਮੈਂ ਨਾ ਬਾਈ ਕੋਈ ਵੇਖਿਆ ਹੀ ਨਹੀਂ।
ਤੋਰ ਕਰਾ ਹੈ ਇਹਨੂੰ ਚੈੱਕ ਨੇੜੇ ਤੱਕ ਹੀ। ਸੱਜਣੋ ਕੱਦ ਕਾਠ ਦੀ ਗੱਲ ਕਰ ਲਈਏ ਤਾਂ ਕੋਈ ਵੀ ਦੋ ਰਾਇਆਂ ਨਹੀਂ। ਵੇਖੋ, ਕਰਮਾਂ ਵਾਲੀ ਰੇਲ ਗੱਡੀ ਦੇ ਡੱਬੇ ਜਿੱਡੀ ਆ ਨਾ, ਤੇ ਕੋਈ ਗੱਲ ਹੀ ਨਹੀਂ ਯਾਰ। ਬੜੀ ਵੱਡੀ ਵਹਿੜ ਆਈ ਆ ਭਰਾ ਦੇ ਕੋਲੇ। ਜੇ ਚੰਗੀ ਸਾਂਭ ਲਓਗੇ ਵੈਸੇ ਤਾਂ ਓਨਾ ਤੁਸੀਂ ਦੁੱਧ ਚੋ ਲਓਗੇ। ਜੇ ਕਿਸੇ ਦੇ ਚੰਗੇ ਫੁਹਾਰੇ ਫੂਰੇ ਲੱਗੇ ਹੋਏ ਤੇ ਚੰਗੀ ਸੁਵਿਧਾ ਹੋਈ ਤਾਂ ਗਾਂ ਜਿੰਨਾ ਤੁਹਾਡਾ ਦਿਲ ਕਰੂਗਾ ਓਨਾ ਦੁੱਧ ਚੋ ਲਿਓ, ਕਿਉਂਕਿ ਜਿੰਨਾ ਰਾਸ਼ਨ ਚਾੜ੍ਹ ਦਿਓਗੇ ਓਨਾ ਹੀ ਇਹਨੇ ਦੁੱਧ ਕਰਮਾਂ ਵਾਲੀ ਨੇ ਭਾਂਡੇ 'ਚ ਲੈ ਆਉਣਾ। ਉਸ ਸਾਈਡ ਤੋਂ ਤੁਹਾਨੂੰ ਮੈਂ ਮਿਲਕ ਵੇਨ ਤੇ ਥਣਾਂ ਦਾ ਗੈਪ ਗੂਪ ਵਿਖਾਇਆ, ਇਸ ਸਾਈਡ ਤੋਂ ਵੀ ਕਰ ਲਓ ਚੈੱਕ। ਕਿਸੇ ਭੈਣ ਭਰਾ ਨੇ ਕਈ ਵਾਰੀ ਆਨਲਾਈਨ ਵੀ ਜਾਨਵਰ ਖਰੀਦਣਾ ਹੁੰਦਾ ਨਾ ਪੁੱਤ। ਆਹ ਵੇਖੋ ਸੱਜਣੋ, ਹੈ ਨਾ ਕਿਆ ਗੱਲਾਂ, ਮੋਟੇ ਮੋਟੇ ਥਣ ਗੁੱਲ ਲੱਗੇ ਆ ਚਵਾਈ ਵਾਲੇ, ਤੇ ਵਹਿੜ ਵਹਿੜ ਹੀ ਆ, ਗਾਂ ਗਾਂ ਹੀ ਆ ਕਰਮਾਂ ਵਾਲੀ। ਤੇ ਸਾਹਿਬ ਇਹਦਾ ਕੀ ਰੱਖਾਂਗੇ ਰੇਟ?
ਮੁੱਲ 1.15 ਜੀ।
ਕਈਆਂ ਨੇ ਕਹਿਣਾ ਇਹਦੀ ਸਿਫਤ ਕਰੀ ਜਾਂਦੇ, ਪਰ ਯਾਰ ਐਡੀ ਗਾਂ ਮੱਥੇ ਲੱਗੀ ਆ ਤੇ ਚਾਹੀਦਾ ਵੀ ਹੈ ਹਨਾ ਇਹਦਾ ਗੁਣ।
ਮੁੱਲ 1.15 ਜੀ।
ਠੀਕ ਆ,
ਹਾਂ, 1.10 ਦੀ ਦੇ ਦਾਂਗੇ।
ਮੁੱਲ 1.15 ਤੇ 1.10 ਦੀ ਦੇ ਦਿਆਂਗੇ,
ਹਾਂਜੀ ਹਾਂਜੀ, ਉਹਦੇ ਮਾਣ ਤਾਨ ਮੌਕੇ ਤੇ ਕਰ ਦਾਂਗੇ।
ਉਹਦੇ ਚੋਂ ਵੀ ਮਾਣ ਤਾਣ ਮੌਕੇ ਤੇ ਕਰ ਦਿਆਂਗੇ। ਲਓ ਵੀ ਸੱਜਣੋ, ਇੱਥੋਂ ਹੁਣ ਫੇਰ ਇੱਕ ਵਾਰੀ ਕੈਮਰੇ ਤੇ ਕਰਤੇ ਆਪਾਂ ਗਊ ਨੂੰ, ਕਰਮਾਂ ਵਾਲੀ ਨੂੰ ਸਿਰ ਮੂੰਹ ਚੈੱਕ ਕਰ ਲਓ। ਝਾਰੂ ਵਾਕਿਆ ਹੀ ਬਹੁਤ ਆ।
ਚਾਰੂ ਦਾ ਬਾਈ ਕੋਈ ਲੇਖਾ ਹੀ ਨਹੀਂ, ਜੋ ਮਰਜ਼ੀ ਇਹਨੂੰ ਪਾ ਦੇ ਸਭ ਹਾਂਜੀ।
ਅੱਛਾ, ਵਾਕਿਆ ਯਾਰ ਗਊ ਗਊ ਹੀ ਆ ਜੱਟਾ, ਜਿਹੜੇ ਨੇ ਦੁੱਧ ਤੇ ਲਾ ਲਈ ਹਨਾ, ਤੇ ਇੱਕ ਸੂਏ 'ਚ ਹੀ ਹਨਾ, ਇੱਕ ਸੂਏ 'ਚ ਫ੍ਰੀ ਹੁੰਦੀ ਹੈ ਹਨਾ ਕਰਮਾਂ ਵਾਲੀ।
ਮੈਂ ਕਹਿਣਾ ਬਾਈ ਪੌਂਕ ਵਾਰ ਆਇਆ ਦੀਆਂ ਨੇ।
ਬਾਕੀ ਚਲੋ ਜਿਉਂਦੀ ਰਵੇ, ਕਿਹੜੇ ਘਰ ਦਾ ਨੀਰ ਆ। ਤੇ ਆ ਗਈ ਝੋਟੀ ਤੁਹਾਨੂੰ ਦਵਾਉਣ ਲੱਗੇ ਤਾਜੀ ਸੂਈ, ਕੋਟ ਸਦਰ ਖਾਂ ਖੜੀ ਆ ਸੱਜਣੋ। 85,000, 85,000 ਚ ਤਾਜੀ ਸੂਈ ਆ, ਮਗਰ ਕੱਟੀ, 8 ਕਿਲੋ ਬੌਲਾ ਕੰਡੇ ਵਾਲਾ ਚੋ ਲਿਓ। ਬਾਕੀ ਓਕੇ ਰਿਪੋਰਟ ਆ। ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਸਾਡਾ ਕੰਮ ਜਿੰਨਾ ਕੁ ਤੁਹਾਨੂੰ ਵੀਡੀਓ 'ਚ ਜਾਨਵਰ ਹਰ ਪੱਖ ਤੋਂ ਵਿਖਾਏ ਆ, ਬਾਕੀ ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ। ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ।